ਭਾਈ Amritpal Singh ਦੇ ਉੱਤੇ N S A ਜੋ ਲੱਗਾ ਹੋਇਆ ਉਹ ਗੈਰ ਕਾਨੂੰਨੀ ਹੈਗਾ ਹੈ, ਇਹ ਕਹਿਣਾ ਹੈ ਵਕੀਲ ਬੈਂਸ ਸਾਹਿਬ ਦਾ। ਇਹ ਕਿਸ ਤਰਜ਼ ਦੇ ਉੱਤੇ ਇਹਨਾਂ ਨੇ ਪੱਖ ਰੱਖਿਆ? ਕਿਉਂਕਿ ਅਸੀਂ ਪਿਛਲੇ ਦਿਨਾਂ 'ਚ ਵੀ ਦੇਖਦੇ ਆਏ ਹਾਂ, ਉਮੀਦ ਸੀਗੀ N S A ਹਟੇਗੀ, ਹੌਲੀ ਹੌਲੀ ਕਰਕੇ ਸਿੰਘ ਡਿਬਰੂਗੜ੍ਹ ਤੋਂ ਦੂਸਰੇ ਹੋਰਨਾਂ ਮਸਲਿਆਂ ਦੇ ਉੱਤੇ, ਮਾਮਲੇ ਦੇ ਉੱਤੇ ਪੰਜਾਬ ਲਿਆਉਣੇ ਸ਼ੁਰੂ ਕੀਤੇ ਗਏ, ਲੇਕਿਨ ਹੁਣ ਇਸ ਵੇਲੇ ਵਕੀਲ ਬੈਂਸ N S A ਨੂੰ ਗੈਰ ਕਾਨੂੰਨੀ ਦੱਸਦੇ ਪਏ ਨੇ।
ਜੀ
ਕਿਸ ਕੀ ਹਵਾਲਾ ਦੇ ਰਹੇ ਨੇ ਉਹ?
ਬਿਲਕੁਲ, ਭਾਈ ਤਰਸੇਮ ਸਿੰਘ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਹੈਗੇ, ਉਹਨਾਂ ਦੇ ਵੱਲੋਂ ਤੇ ਸਰਦਾਰ ਰਾਜਵਿੰਦਰ ਸਿੰਘ ਬੈਂਸ ਜੋ ਕਿ ਹਾਈਕੋਰਟ ਦੇ ਵਕੀਲ ਨੇ, ਉਹਨਾਂ ਦੇ ਵੱਲੋਂ ਬਕਾਇਦਾ ਇੱਕ ਪ੍ਰੈਸ ਕਾਨਫਰੰਸ ਪਿਛਲੇ ਦਿਨੀ ਕੀਤੀ ਗਈ ਔਰ ਉਹਨਾਂ ਨੇ ਕਿਹਾ ਹੈਗਾ ਕਿ ਤੀਸਰੀ ਵਾਰ ਜਿਹੜੀ ਐਨ ਐਸ ਏ ਲਗਾਉਣਾ ਹੈਗਾ ਕਿਤੇ ਨਾ ਕਿਤੇ ਗੈਰ ਕਾਨੂੰਨੀ ਹੈ ਔਰ ਉਸ ਦੇ ਨਾਲ ਨਾਲ ਪ੍ਰਗਟਾਵਾ ਪ੍ਰਗਟਾਵੇ ਦੀ ਜਿਹੜੀ ਆਜ਼ਾਦੀ ਹੈਗੀ ਉਸ ਦੀ ਵੀ ਕਹਿੰਦੇ ਵੀ ਉਲੰਘਣਾ ਜਿਹੜੀ ਇਸ ਦੇ ਵਿੱਚ ਹੈਗੀ ਹੈ। ਕਹਿੰਦੇ ਕਿ ਉਹਦਾ ਜਿਹੜਾ ਆਧਾਰ ਕੁਝ ਆਡੀਓ ਵੀਡੀਓਜ਼ ਜਾਂ ਪੁਰਾਣੇ ਜਿਹੜੇ ਬਿਆਨ ਹੈਗੇ ਨੇ ਵਾਇਰਲ ਹੋਏ ਨੇ, ਉਹਨਾਂ ਨੂੰ ਆਧਾਰ ਬਣਾ ਕੇ ਜਿਹੜਾ ਹੈ ਇਹ ਐਨ ਐਸ ਏ ਲਗਾਈ ਗਈ। ਉਹ ਕਹਿੰਦੇ ਕਿ ਜੇ ਸਰਕਾਰ ਲਾਅ ਐਂਡ ਆਰਡਰ ਨੂੰ ਲੈ ਕੇ ਇੰਨੀ ਚਿੰਤਤ ਹੁੰਦੀ ਤੇ ਫਿਰ ਲਾਰੈਂਸ ਬਿਸ਼ਨੋਈ ਤੇ ਛਿਆਹਠ ਤੋਂ ਵੱਧ ਮਾਮਲੇ ਜਿਹੜੇ ਦਰਜ ਹੈਗੇ ਨੇ, ਕਿ ਉਹਦਾ ਜਿਹੜਾ ਰਿਮਾਂਡ ਜਾਂ ਉਹਨੂੰ ਅਜੇ ਤੱਕ ਹਿਰਾਸਤ ਦੇ ਵਿੱਚ ਪੰਜਾਬ ਕਿਉਂ ਨਹੀਂ ਲੈ ਕੇ ਆਂਦਾ ਜਾ ਰਿਹਾ, ਇਹ ਸਾਰੇ ਜਿਹੜੇ ਉਹਨਾਂ ਨੇ ਸਵਾਲ ਉਠਾਏ ਹੈਗੇ। ਦੂਜਾ ਨੇ ਉਹਨਾਂ ਨੇ ਕਾਨੂੰਨੀ ਪੱਖ ਤੋਂ ਕਿਹਾ ਹੈਗਾ ਕਿ ਦੂਜੀ ਐਨ ਐਸ ਏ ਜਿਹੜੀ ਹੈ ਉਹ ਚੈਲੰਜ ਹੋਈ ਹੋਈ ਹੈ, ਉਸ ਨੂੰ ਲੈ ਕੇ ਅਜੇ ਕੋਈ ਫੈਸਲਾ ਜਿਹੜਾ ਨਹੀਂ ਆਇਆ ਹੈਗਾ ਔਰ ਫਿਰ ਉਸੇ ਆਧਾਰ ਤੇ ਤੀਸਰੀ ਐਨ ਐਸ ਏ ਲਾਉਣੀ ਕਹਿੰਦੇ ਕਿ ਉਹ ਕੋਈ ਉਸੇ ਤਰੀਕੇ ਦੇ ਹੀ ਜਿਹੜਾ ਰਲਵਾ ਮਿਲਵਾ ਜਿਹੜਾ ਆਧਾਰ ਹੈਗਾ ਕਿ ਜੀ ਆਡੀਓ ਹੈਗੀ ਹੈ, ਵੀਡੀਓ ਹੈਗੀ ਹੈ।
ਜੀ
ਤੇ ਫਿਰ ਕਿਤੇ ਨਾ ਕਿਤੇ ਫਿਰ ਸਵਾਲ ਇਹ ਵੀ ਜਿਹੜਾ ਹੈ ਖਾਸ ਕਰਕੇ ਤਰਸੇਮ ਸਿੰਘ ਉਹਨਾਂ ਨੇ ਕਿਹਾ ਕਿ ਇਹ ਰਾਜਨੀਤਿਕ ਫੈਸਲਾ ਜ਼ਿਆਦਾ ਹੈਗਾ ਇੰਸਟੈਡ ਆਫ ਇਸ ਤਰੀਕੇ ਨਾਲ, ਕਿਉਂਕਿ ਆਪਾਂ ਵੀ ਦੇਖਿਆ ਹੈ ਪਿੱਛੇ ਜੇ ਇੱਕ ਲਿਸਟਾਂ ਦੀ ਗੱਲ ਚੱਲੀ ਸੀ ਕਿ ਕਿਵੇਂ ਜਿਹੜੀਆਂ ਹੈਗੀਆਂ ਕਿ ਪੰਦਰਾਂ ਜਣਿਆਂ ਦੀ ਇੱਕ ਨਾਮ ਬਕਾਇਦਾ ਲਿਖੇ ਹੋਏ ਨੇ, ਈਵਨ ਉਹਦੇ ਚੋਂ ਦੋ ਤਿੰਨ ਤੇ ਹੁਣ ਸਾਹਮਣੇ ਵੀ ਆ ਗਏ ਨੇ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਕਿ ਮਤਲਬ ਕਿਤੇ ਬਿਆਨ ਜਿਹੜੇ ਉਹਨਾਂ ਦੇ ਕਿਤੇ ਲਿਖੇ ਹੋਣਗੇ ਕਿਤੇ, ਤੇ ਉਹਨਾਂ ਦੇ ਆਧਾਰ ਤੇ ਕਿ ਇਹਨਾਂ ਪੰਦਰਾਂ ਜਣਿਆਂ ਨੂੰ ਖਤਰਾ ਹੈਗਾ ਹੈ, ਮਤਲਬ ਇਸ ਆਧਾਰ ਤੇ ਐਨ ਐਸ ਏ ਵਧਾਉਣ ਦੇ ਲਈ ਜਿਹੜਾ ਉਹ ਚੀਜ਼ ਲਾਈ ਜਾਣੀ। ਇਸ ਤਰੀਕੇ ਦੇ ਨਾਲ ਸਰਕਾਰਾਂ ਦੇ ਵੱਲੋਂ ਕਿਤੇ ਨਾ ਕਿਤੇ ਇਸ ਤਰੀਕੇ ਦੇ ਜਿਹੜੇ ਹੱਥਕੰਡੇ ਵਰਤੇ ਜਾ ਰਹੇ ਨੇ ਔਰ ਇਸ ਨੂੰ ਲੈ ਕੇ ਜਿਹੜਾ ਉਹਨਾਂ ਨੇ ਕਿਹਾ ਕਿ ਬਕਾਇਦਾ ਮੈਂਬਰ ਆਫ ਪਾਰਲੀਮੈਂਟ ਹੈਗੇ ਨੇ ਭਾਈ Amritpal Singh ਹੁਣੀ, ਤੇ ਇਸ ਤਰੀਕੇ ਦੇ ਨਾਲ ਕਰਨਾ ਕਿਤੇ ਨਾ ਕਿਤੇ ਕਾਨੂੰਨੀ ਪੱਖ ਤੋਂ ਜਿਹੜਾ ਹੈ ਹੌਲੀ ਹੌਲੀ ਜੇ ਆਪਾਂ ਕਹੀਏ ਕਿ ਚਾਹੇ ਸਰਕਾਰ ਹੋਵੇ ਜਾਂ ਉਹ ਵੀ ਘਿਰਦੇ ਹੋਏ ਜਿਹੜੇ ਨਜ਼ਰ ਆ ਰਹੇ ਹੈਗੇ ਨੇ।
ਜੀ
ਬਾਕੀ ਸਿੱਖਾਂ ਨੂੰ ਇੱਥੇ ਜਿਹੜਾ ਸੋਚਣ ਦੀ ਲੋੜ ਹੈਗੀ ਹੈ ਕਿ ਕਿੰਨਾ ਕਿਸ ਤਰੀਕੇ ਦਾ, ਹੁਣ ਦੇਖੋ ਨਾ ਕਿ ਕਿਵੇਂ ਸਰਕਾਰਾਂ ਵਰਤੀਆਂ ਹੈਗੀਆਂ, ਸਿਸਟਮ ਕਿਸ ਤਰੀਕੇ ਦੇ ਨਾਲ ਕੰਮ ਕਰਦਾ ਹੈਗਾ।
ਜੀ
ਉਹ ਜਿਹੜੇ ਪੰਦਰਾਂ ਬੰਦੇ ਨੇ ਉਹਨਾਂ ਚੋਂ ਕੁਛ ਨੇ ਤੇ ਚਲੋ ਲਿਖਤੀ ਬਿਆਨ ਦਿੱਤੇ ਹੋਣਗੇ, ਉਹ ਤਾਂ ਉਹਨਾਂ ਦੇ ਆਲਰੇਡੀ ਵਿਰੋਧੀ ਹੈਗੇ ਨੇ, ਪਰ ਜਿਹੜੇ ਕੁਛ ਨੇ ਉਹਨਾਂ ਨੂੰ ਪਤਾ ਹੀ ਨਹੀਂ ਹੈ। ਹੁਣ ਉਹਨਾਂ ਚੋਂ ਜਿਹੜਾ ਇੱਕ ਕਵੀਸ਼ਰ ਹੈਗਾ ਪ੍ਰਿਤਪਾਲ ਸਿੰਘ ਬਰਗਾੜੀ ਨਾਂ ਦਾ ਜਿਹੜਾ ਮੁੰਡਾ ਹੈਗਾ, ਉਹ ਬਕਾਇਦਾ ਜਾ ਕੇ ਦੇ ਕੇ ਕਹਿੰਦਾ ਮੈਂ ਤਾਂ ਕਿਹਾ ਹੀ ਨਹੀਂ ਕਿ ਮੈਨੂੰ ਇਦਾਂ ਦਾ ਖਤਰਾ ਹੈਗਾ, ਪਰ ਉਹਦਾ ਨਾਮ ਉੱਥੇ ਨੱਥੀ ਕਰਕੇ ਲਿਖਿਆ ਹੋਇਆ ਕਿ ਇਹਨੂੰ ਖਤਰਾ ਹੈਗਾ।
ਬਿਲਕੁਲ ਹੂੰ
ਮਤਲਬ ਇਸ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਹੱਥਕੰਡੇ ਨੇ ਕਿਤੇ ਨਾ ਕਿਤੇ ਵਰਤੇ ਜਾਂਦੇ ਨੇ, ਜਿਨ੍ਹਾਂ ਦੇ ਆਧਾਰਾਂ ਤੇ, ਕਿਉਂਕਿ ਆਧਾਰ ਤੇ ਕੋਈ ਦੇਣਾ ਪਵੇਗਾ ਨਾ ਕਿ ਇਸ ਤਰੀਕੇ ਦੇ ਨਾਲ ਵੀ ਐਨ ਐਸ ਏ ਅਸੀਂ ਤਾਂ ਜਿਹੜੀ ਇੱਕ ਸਾਲ ਦੀ ਹੋਰ ਐਕਸਟੈਂਡ ਕਰ ਰਹੇ ਹਾਂ।
ਜੀ
ਫਿਰ ਸਰਦਾਰ ਨਵਕਿਰਨ ਸਿੰਘ ਹੁਣੀ ਜਿਹੜੇ ਉਹ ਵੀ ਸੀਨੀਅਰ ਵਕੀਲ ਹੈਗੇ ਨੇ, ਪਿਛਲੀ ਵਾਰ ਉਹਨਾਂ ਨੇ ਇਹ ਕਿਹਾ ਸੀ, ਉਹ ਕਹਿੰਦੇ ਕਿ ਇਹ ਬੜੀ ਹੈਰਾਨੀ ਹੁੰਦੀ ਹੈ ਕਹਿੰਦੇ ਕਿ ਇਹ ਗੱਲ ਦੇਖ ਕੇ ਕਿ ਪਹਿਲਾਂ ਜਦੋਂ ਖਾੜਕੂਵਾਦ ਦਾ ਸਮਾਂ ਹੈਗਾ ਸੀ ਤੇ ਉਦੋਂ ਕਹਿੰਦੇ ਕਿ ਕੋਈ ਇਦਾਂ ਦੀ ਐਨਐਸਏ ਵਗੈਰਾ ਜਾਂ ਕੁਛ ਇਦਾਂ ਦੇ ਸਖਤ ਕਾਨੂੰਨ ਲੱਗਦੇ ਸੀ ਤੇ ਕਹਿੰਦੇ ਕਿ ਅਸੀਂ ਉਹਦੀ ਐਪਲੀਕੇਸ਼ਨ ਜਾਂ ਜਦੋਂ ਰਿਟ ਪਾਉਂਦੇ ਸੀ ਤੇ ਦੋ ਤਿੰਨ ਮਹੀਨੇ ਦੇ ਅੰਦਰ ਸੁਣਵਾਈ ਹੋ ਜਾਂਦੀ ਸੀ। ਇੱਥੇ ਤੇ ਕਹਿੰਦੇ ਕਿ ਮਹੀਨਿਆਂ ਬੱਧੀ ਜਾਂ ਸਾਲਾਂ ਬੱਧੀ ਜਿਹੜੀ ਕੋਈ ਸੁਣਵਾਈ ਨਹੀਂ ਹੁੰਦੀ, ਮਤਲਬ ਜੋ ਲਾਤਾ ਫਿਰ ਉਹੀ ਲਾਅ ਬਣ ਗਿਆ ਇੱਕ ਤਰ੍ਹਾਂ ਦਾ ਕਿ ਉੱਤੇ ਕੋਈ ਸੁਣਵਾਈ ਨਹੀਂ ਹੈ, ਦੂਜਾ ਪੱਖ ਬੰਦਾ ਰੱਖ ਹੀ ਨਹੀਂ ਸਕਦਾ।
ਜੀ ਹੂੰ
ਹੁਣ ਉਹ ਆਡੀਓਜ਼ ਅਸਲੀ ਨੇ ਜਾਂ ਆਡੀਓਜ਼ ਨਕਲੀ ਨੇ, ਉਹਨਾਂ ਦੀ ਕੋਈ ਜਾਂਚ ਹੀ ਨਹੀਂ ਹੋ ਰਹੀ ਹੈਗੀ, ਸਿਰਫ ਉਹ ਜਿਹੜਾ ਇੱਕ ਪੱਖ ਕਹਿ ਤਾ।
ਜੀ
ਇਹ ਜਿਹੜੇ ਸਵਾਲ ਕਾਫੀ ਉੱਠ ਰਹੇ ਹੈਗੇ ਨੇ। ਹੁਣ ਦੇਖਦੇ ਹਾਂ ਕਿ ਕੀ ਇੱਥੇ ਸਰਕਾਰ ਦਾ ਕੀ ਪੱਖ ਹੁੰਦਾ ਹੈ ਜਾਂ ਕੀ ਆਉਣ ਵਾਲੀ ਸੁਣਵਾਈ ਦੇ ਵਿੱਚ ਹੋਵੇਗਾ, ਜਾਂ ਇਹ ਤੀਸਰੀ ਵਾਰ ਜਿਹੜੀ ਉਹਨਾਂ ਨੇ ਕਿਹਾ ਤਾਂ ਹੈਗਾ ਹੈ ਰਜਵਿੰਦਰ ਸਿੰਘ ਬੈਂਸ ਉਹਨਾਂ ਨੇ ਕਿ ਅਸੀਂ ਇਸ ਨੂੰ ਅੱਗੇ ਜਿਹੜਾ ਹੈ ਚੈਲੰਜ ਕਰਾਂਗੇ, ਪਰ ਕਿੱਥੋਂ ਤੱਕ ਚੈਲੰਜ ਹੁੰਦੀ ਹੈ, ਕਿੰਨੀ ਅੱਗੇ ਤੱਕ ਜਾਂਦੀ ਹੈਗੀ ਹੈ, ਇਹ ਅਜੇ ਹਾਲ ਦੀ ਘੜੀ ਭਵਿੱਖ ਦੇ ਵਿੱਚ ਹੈ।
ਬਿਲਕੁਲ ਜੀ, ਇਹ ਤਮਾਮ ਚੀਜ਼ਾਂ ਕਾਨੂੰਨੀ ਤੌਰ ਦੇ ਉੱਤੇ ਸਮਾਂ ਕਾਫੀ ਵੱਧ ਲੈਣਗੀਆਂ। ਇੱਕ ਦਿੱਤੀਆਂ ਦਲੀਲਾਂ ਨੂੰ ਜਾਂ ਇੱਕ ਦਿੱਤੇ ਬਿਆਨ ਨੂੰ ਸਾਬਤ ਕਰਨ ਦੇ ਲਈ ਜਾਂ ਉਸ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਕਹਿ ਲਓ ਸਰਕਾਰ ਨੂੰ ਸੰਤੁਸ਼ਟ ਕਰਕੇ ਅਜਿਹੇ ਮਾਮਲੇ, ਅਜਿਹੇ ਮਸਲੇ ਹਟਵਾਉਣ ਦੇ ਲਈ ਇਹ ਜੰਗ ਕਾਫੀ ਲੰਬੀ ਤੁਰੇਗੀ। ਹਾਂ, ਪਰਿਵਾਰ ਨੂੰ ਵੀ ਤੇ ਭਾਈ Amritpal Singh ਨੂੰ, ਉਹਨਾਂ ਦੀ ਜਥੇਬੰਦੀ ਨੂੰ ਸਾਥ ਦੀ ਲੋੜ ਹੋਵੇਗੀ, ਸੰਗਤਾਂ ਦੇ ਸਾਥ ਦੀ ਲੋੜ ਹੋਵੇਗੀ, ਨਾ ਸਿਰਫ ਖਡੂਰ ਵਾਸੀਆਂ ਦੀ, ਖਡੂਰ ਸਾਹਿਬ ਦੇ ਲੋਕਾਂ ਦੀ, ਬਲਕਿ ਪੂਰੇ ਪੰਜਾਬ ਦੇ ਲੋਕਾਂ ਦੀ ਤੇ ਦੇਸ਼ ਵਿਦੇਸ਼ ਦੇ ਵਿੱਚ ਵਸਦੇ ਸਿੱਖਾਂ ਦੀ।